ਸੰਗਰੂਰ ਦੇ ਸਾਬਕਾ ਕੈਬਨਿਟ ਮੰਤਰੀ ਵੀਜੇਂਦਰ ਸਿੰਘਲਾ ਵੱਲੋਂ ਪਿੱਛੇ ਹੋਈਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸੰਗਰੂਰ ਦੇ ਅੱਜ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਮੰਗ ਕਰਦਿਆਂ ਕਿਹਾ ਕਿ ਹੁਣ ਤੱਕ ਕੌਣਾਂ ਲਈ ਵੀ ਸਿਰ 9 ਮੈਂਬਰ ਹਨ ਅਤੇ ਹੁਣ ਤੱਕ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਨੂੰ ਵੀ ਕਾਫੀ ਟਾਈਮ ਹੋ ਚੁੱਕਾ ਹੈ ਕਿਉਂਕਿ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਲਈ ਨਗਰ ਕੌਂਸਲ ਦੇ ਐਮਸੀ ਸਰਵਨਾ ਦੀ ਜ਼ਰੂਰਤ ਸਭ ਤੋਂ ਵੱਧ ਹੈ ਕਿਉਂਕਿ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਉਹਨਾਂ ਨੇ ਇਹ ਅਦਾ ਕਰਨਾ ਹੁੰਦਾ ਹੈ ਜਦੋਂ ਕਿ ਨਗਰ ਕੌਂਸਲ ਦੀ ਮੈਂਬਰਾਂ ਨਾ ਬੰਨ ਗਾਨ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ ਤੇ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ ਮੌਜੂਦਾ ਸਰਕਾਰ ਹੁਣ ਇਸ ਤੱਕ ਕੋਈ ਵੀ ਕੌਂਸਲਸ ਨੂੰ ਲਾਵਾਣਾ ਆਪਾਂ ਬੇਟੀਕ ਨੂੰ ਥਾਵਾ ਕੰਮ ਨਹੀਂ ਕਰ ਸਕੀ ਅਤੇ ਕਿਉਂਕਿ ਟਿਲੀ ਹੋਣ ਮੜ ਰਹੀ ਹਨ ਕਿਉਂਕਿ ਸੰਗ ਮੰਗ ਪੱਤਰ ਉਹਨਾਂ ਨੇ ਡੀਸੀ ਸੰਗਰੂਰ ਨੂੰ ਅਪੀਲ ਕੀਤੀ ਕਿ ਜਲਦੀ ਜਲਦੀ ਨਗਰ ਕੌਂਸਲ ਦੀ ਪੂਰੀ ਬਾਡੀ ਬਣਾਈ ਜਾਵੇ ਇਸ ਸੰਬੰਧੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਮੈਂਬਰਾਂ ਦੇ ਨਾਲ ਸਾਬਕਾ ਕੈਬਨਟ ਮੰਤਰੀ ਵੀਜੇਂਦਰ ਸਿੰਘਲਾ ਖੜੇ ਨਜ਼ਰ ਆਣਾ ਉਸ ਨੂੰ ਸੁਣਾਉਣੇ ਕੀ ਕਹਿੰਦੇ ਨੇ ਰੈਡੀ ਸੀ ਅਤੇ ਸਾਬਕਾ ਕੈਬਨਟ ਮੰਤਰੀ ਵੀਜੇਂਦਰ ਸਿੰਘਲਾ ਸੀ ਕਹਿ ਰਹੇ ਨੇ ਸਾਡੇ ਅਧਿਕਾਰ ਵੀ ਨਹੀਂ ਮਿਲੇ ਹੈਗੇ ਇਸ ਤੇ ਹਰ ਘਾ ਲੱਗੀ ਹੈ ਕਟਵਲੋਚੀ ਦੀ ਨੋਟੀਫਿਕੇਸ਼ਨ ਤਾਂ ਕੀਤੀ ਜਾਵੇ ਹਾਂ ਬਿਲਕੁਲ ਐਸ ਡੀ ਐਮ ਸੰਗਰੂਰ ਜਿਹੜੇ ਉਹਨਾਂ ਨੂੰ ਐਸ ਡੀ ਐਮ ਸੰਗਰੂਰ ਉਹਨਾਂ ਨੂੰ ਅਸੀਂ ਕਨਵੀਨਰ ਲਗਾਇਆ ਇਸ ਇਲੈਕਸ਼ਨ ਦੇ ਲਈ ਤੋਂ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਨੇ ਕਿ ਇਮੀਡੀਏਟਲੀ ਜਿਹੜਾ ਹੈ ਹਾਊਸ ਦੀ ਪਹਿਲੀ ਮੀਟਿੰਗ ਜਿਹੜੀ ਕਾਲ ਕਰਕੇ ਔਰ ਜਿਹੜੀ ਵੋਟ ਟੇਕਿੰਗ ਪਲੱਸ ਜਿਹੜੀ ਇਹਨਾਂ ਦੀ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਕੰਪਲੀਟ ਕੀਤਾ ਜਾਵੇ ਤਾਂ ਨੂੰ ਸਰਕਾਰ ਨੂੰ ਅਸੀਂ ਜਿਹੜਾ ਹੈ ਉਹ ਪ੍ਰਧਾਨ ਤੇ ਜਿਹੜੇ ਆਪਣੇ ਵਾਈਸ ਪ੍ਰਧਾਨ ਵਗੈਰਾ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਦਾ ਸਰਕਾਰ ਤੋਂ ਨੋਟੀਫਾਈ ਕਰਾਇਆ ਇਹ ਸਭ ਕਾਰਨ ਕੀ ਆ ਹਲੇ ਤੱਕ ਕਿਉਂ ਨਹੀਂ ਤਿੰਨ ਮਹੀਨੇ ਹੋ ਗਏ ਸੌ ਚਾਹਨਾ ਬਲੇ ਕਿ ਟੋਟੋ ਪੇ ਮਿਲਣ ਲੱਗ ਜੇ ਸਾਨੂੰ ਅਧਿਕਾਰ ਮਿਲ ਜਾਂਦੀ ਹੈ ਉਹ ਚੀਜ਼ ਦੀ ਨੋਟੀਫਿਕੇਸ਼ਨ ਤਾਂ ਹੋ ਜੇ ਨਾ ਬਿਲਕੁਲ ਜੀ ਬਿਲਕੁਲ ਅਸੀਂ ਇਹਨੂੰ ਇਮੀਡੀਏਟਲੀ ਔਨ ਪ੍ਰਾਇਰੀਟੀ ਲੈ ਕੇ ਇਮੀਡੀਏਟ ਕਰਉਣ ਲੱਗੇ ਆ ਮੈਂ ਇਸ ਟੀਮ ਨੂੰ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਉਹ ਹੋ ਸਕਦਾ ਹੈ ਪ੍ਰੋਬਬਲੀ ਇਸ ਵੀਕ ਦੇ ਵਿੱਚ ਜਿਹੜਾ ਕਮਿੰਗ ਵੀਕ ਅ ਦੇ ਵਿੱਚ ਇਹਦੀ ਨੋਟੀਫਿ ਆਪਣਾ ਇਲੈਕਸ਼ਨ ਜਿਹੜੀ ਆ ਉਹ ਕਰਵਾ ਦਈਏ ਡਿਸੇਬਲ ਗਲੇ ਜਿਹੜੀ ਸੀਐਮ ਸਾਹਿਬ ਨੇ ਉਦਘਾਟਨ ਕੀਤਾ ਸੀ ਸੁਪਰ ਜੰਕਸ਼ਨ ਮਸ਼ੀਨਾਂ ਦੇ ਵੀ ਸੰਗਰੂਰ ਹੱਬ ਬਣੂਗਾ ਤੇ ਉਹਦੇ ਮਸ਼ੀਨਾਂ ਸੰਗਰੂਰ ਲਈ ਕਿੰਨੀਆਂ ਆਈਆਂ ਨੇ ਆਉਣ ਮੈਨੂੰ ਕਿਹਾ ਜਾਓ ਕਿਸ ਤਰ੍ਹਾਂ ਮੰਗ ਸੀ ਜੀ ਕੀ ਕਿਹਾ ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ ਜਦੋਂ ਬਾਕੀ ਕਮੇਟੀਆਂ ਦੀਆਂ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਸੀ ਉਸ ਵੇਲੇ ਸੰਗਰੂਰ ਦੀ ਕਮੇਟੀ ਦੀ ਚੋਣ ਹੋਈ ਔਰ ਸੰਗਰੂਰ ਦੀ ਕਮੇਟੀ ਦੀ ਚੋਣ 24 ਦਸੰਬਰ 2024 ਨੂੰ ਮੁਕੰਮਲ ਹੋ ਗਈ ਸੀ ਤੇ 26 ਤਰੀਕ ਨੂੰ ਇਲੈਕਸ਼ਨ ਕਮਿਸ਼ਨ ਨੇ ਨਤੀਜਿਆਂ ਨੂੰ ਨੋਟੀਫਾਈ ਕਰ ਦਿੱਤਾ ਸੀ। ਔਰ 14 ਦਿਨਾਂ ਦੇ ਅੰਦਰ ਅੰਦਰ ਸਰਕਾਰ ਨੂੰ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੇ ਤਹਿਤ ਮ्युनਿਸਪਲ ਕਮੇਟੀ ਦੇ ਵਿੱਚ ਜਿਹੜੇ ਜਿੱਤੇ ਹੋਏ ਕਾਉਂਸਲਰਸ ਹੁੰਦੇ ਆ ਉਹਨਾਂ ਨੂੰ ਸੌਂ ਚੁਕਾਨ ਦਾ ਕੰਮ ਕਰਨ ਦੀ ਹਦਾਇਤ ਹੁੰਦੀ ਹੈ। ਪਰ ਅਜੇ 3 ਮਹੀਨੇ ਤੋਂ ਵੀ ਵੱਧ ਹੋ ਗਏ। ਸੰਗਰੂਰ ਦੇ ਵਿੱਚ ਜਿਹੜੇ ਕਾਉਂਸਲਰ ਲੋਕਾਂ ਨੇ ਜਿਤਾਏ ਸੀ ਲੋਗਾ ਦੇ ਵਾਰਡਾਂ ਦੇ ਨਾਲ ਜੁੜੇ ਹੋਏ ਕੰਮਾਂ ਨੂੰ ਦੇਖਦੇ ਹੋਏ ਨਵੇਂ ਲੋਕਾਂ ਨੂੰ ਮੌਕਾ ਲੋਕਾਂ ਨੇ ਜਨਤਾ ਨੇ ਦਿੱਤਾ ਸੀ ਅੱਜ 3 ਮਹੀਨੇ ਤੋਂ ਵੀ ਵੱਧ ਦਾ ਸਮਾਂ ਬੀਤ ਗਿਆ ਤੇ ਸੰਗਰੂਰ ਦੇ ਵਿੱਚ ਜਿੰਨੇ ਵੀ ਜਿੱਤੇ ਹੋਏ ਕਾਉਂਸਲਰਸ ਹੈ ਚਾਹੇ ਉਹ ਨੌ ਸਾਡੇ ਕਾਂਗਰਸ ਪਾਰਟੀ ਦੇ ਹੈ ਤੇ ਚਾਹੇ ਦੂਜੀਆਂ ਪਾਰਟੀਆਂ ਦੇ ਕਾਉਂਸਲਰ ਸਹਿਬਾਨਾ ਜਾਂ ਆਜ਼ਾਦ ਕਾਉਂਸਲਰ ਸਹਿਬਾਨਾ ਕਿਸੇ ਨੂੰ ਵੀ ਸੌਂ ਚਕਾਨ ਦਾ ਕਾਰ्यक्रम ਨਹੀਂ ਹੋਇਆ ਨਾ ਤਾਂ ਇਸ ਗੱਲ ਕਰਕੇ ਕਾਉਂਸਲਰ ਆਪਣੇ ਵਾਰਡ 'ਚ ਕੰਮ ਕਰ ਸਕਦੇ ਨਾ ਉਹ ਕਿਸੇ ਦਾ ਫਾਰਮ ਟੈਸਟ ਕਰ ਸਕਦੇ ਨਾ ਉਹ ਆਪਣੇ ਵਾਰਡ ਦੀ ਪ੍ਰੋਬਲਮ ਨੂੰ ਲੈ ਕੇ ਮਿਊਨਿਸਪਲ ਕਮੇਟੀ ਵਿੱਚ ਜਾ ਕੇ ਯੋਕੋਲ ਰੱਖ ਸਕਦੇ ਔਰ ਆਪਾਂ ਸਭ ਨੂੰ ਪਤਾ ਹੈ ਕਿ ਪਿਛਲੇ 3 ਮਹੀਨੇ 'ਚ ਸੰਗਰੂਰ ਦੀ ਮਿਊਨਿਸਪਲ ਕਮੇਟੀ 'ਚ ਕਿਸ ਤਰੀਕੇ ਨਾਲ ਐਫ ਆਈ ਆਰ ਹੋ ਰਹੀ ਹੈ ਕਿਸ ਤਰੀਕੇ ਨਾਲ ਅਫਸਰ ਸਸਪੈਂਡ ਹੋ ਰਹੇ ਹਨ ਹਰ ਬੰਦਾ ਖੁੱਲੇਆਮ ਅਡਰ ਤਰੀਕੇ ਦੀ ਕਾਰਗੁਜ਼ਾਰੀ ਕਰ ਰਿਹਾ ਹੈ ਜਿਹੜੇ ਇਲੈਕਟਿਡ ਕਾਉਂਸਲਰਸ ਹੁੰਦੇ ਆ ਜਾਂ ਇਲੈਕਟਿਡ ਸਟਰਕਚਰ ਹੁੰਦਾ ਉਹ ਘੱਟੋ ਘੱਟ ਨਿਗਰਾਨੀ ਰੱਖਦਾ ਹੈ ਸਰਕਾਰ ਦੇ ادارےਾਂ ਦੇ ਉੱਪਰ ਤੇ ਅੱਜ ਪਿਛੇ ਸਾਢੇ 3 ਮਹੀਨੇ ਤੋਂ ਜਿਹੜੇ ਜਿੱਤੇ ਹੋਏ ਕਾਉਂਸਲਰ ਸੀਗੇ ਉਹਨਾਂ ਨੂੰ ਸੌਂਚ ਕਾਣ ਦਾ ਜਿਹੜਾ ਸਮਾਗਮ ਹੈ ਜਿਹੜਾ ਕੀ ਮਿਊਨਿਸਪਲ ਕਮੇਟੀ ਸੰਗਰੂਰ ਵੱਲੋਂ ਕਰਿਆ ਜਾਣਾ ਸੀ ਉਹ ਨਹੀਂ ਕੀਤਾ ਗਿਆ ਉਸ ਦੇ ਤਹਿਤ ਪਹਿਲਾਂ ਵੀ ਕਾਉਂਸਲਰਸ ਨੇ ਆਪਣਾ ਮੰਗ ਪੱਤਰ ਡੀ ਸਾਹਬ ਨੂੰ ਦਿੱਤਾ ਸੀ ਤੇ ਡੀਸੀ ਸਾਹਿਬ ਨੇ 7 ਤਰੀਕ ਨੂੰ 7 ਜਨਵਰੀ 2025 ਨੂੰ ਇੱਕ ਚਿੱਠੀ ਲਿਖੀ ਸੀ ਸਾਰੇ ਐਸ ਡੀ ਐਮਸ ਨੂੰ ਸਾਰੇ ਜ਼ਿਲ੍ਹੇ ਦੇ ਐਸ ਡੀ ਐਮ ਸਹਿਬਾਨਾਂ ਨੂੰ ਕਿ ਜਿੱਥੇ-ਜਿੱਥੇ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਹੈ ਉਸ ਜਗ੍ਹਾ ਦੇ ਉੱਪਰ ਇਲੈਕਸ਼ਨ ਕਰਾਇਆ ਜਾਵੇ ਪ੍ਰਧਾਨਗੀ ਦਾ ਵੀ ਔਰ ਐਮ ਸੀ ਸਹਿਬਾਨਾਂ ਨੂੰ ਸੌ ਚੱਕ ਸਮਾਗਮ ਕਰਾਇਆ ਜਾਵੇ ਪਰ ਲੇਕਿਨ ਸੰਗਰੂਰ ਦੇ ਵਿੱਚ ਉਹ ਗੱਲ ਨਹੀਂ ਹੋ ਸਕੀ ਤੇ ਅੱਜ ਅਸੀਂ ਸਾਢੇ 3 ਮਹੀਨੇ ਬਾਅਦ ਦੁਬਾਰਾ ਡੀਸੀ ਸਾਹਿਬ ਕੋਲ ਜਾ ਕੇ ਸਾਰੇ ਕਾਂਗਰਸ ਪਾਰਟੀ ਦੇ 9 ਦੇ 9 ਕਾਉਂਸਲ ਸਹਿਬਾਨਾਂ ਨੇ ਤੇ ਸਾਡੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਸਹਿਬਾਨ ਦੇ ਨਾਲ ਅਸੀਂ ਜਾ ਕੇ ਇਹ ਗੱਲ ਦੀ ਮੰਗ ਰੱਖੀ ਹੈ ਕਿ ਕਮੇਟੀ ਦਾ ਕੰਮ ਸਫਰ ਹੋ ਰਿਹਾ ਹੈ ਲੋਕ ਸ਼ਹਿਰ ਦੇ ਤੰਗ ਹੋ ਰਹੇ ਹਨ ਔਰ ਕੋਈ ਅਫਸਰ ਮ्युनਿਸਪਲ ਕਮੇਟੀ ਦਾ ਆਪਣੀ ਜ਼ਿੰਮੇਵਾਰੀ ਨੂੰ ਜੋ ਕਰਨੀ ਹੈ ਉਹ ਕਾਉਂਸਲਰਾਂ ਦੇ ਤਹਿਤ ਨਹੀਂ ਕਰ پا ਰਿਹਾ ਇਸ ਕਰਕੇ ਉਹਨਾਂ ਦੀ 100 ਚੱਕ ਸਮਾਗਮ ਜਲਦੀ ਤੋਂ ਜਲਦੀ ਕਰਾਇਆ ਜਾਵੇ ਤਾਂ ਕਿ ਜਿਹੜੇ ਇਲੈਕਟਿਡ ਸਟਰਕਚਰ ਦੀ ਮਰਿਆਦਾ ਹੈ ਜਿਸ ਤਰ੍ਹਾਂ ਹਾਈ ਕੋਰਟ ਦੇ ਆਦੇਸ਼ ਦੇ ਉੱਪਰ ਚੋਣਾ ਹੋਈਆਂ ਕਿਉਂਕਿ ਚੋਣਾਂ ਨਹੀਂ ਹੋਈਆਂ ਸੀ ਬੜੀ ਦੇਰ ਤੋਂ ਹਾਈ ਕੋਰਟ ਦੇ ਦੇਸ਼ਾਂ ਚੋਣਾਂ ਹੋਈਆਂ ਤੇ ਅੱਜ ਚੋਣਾਂ ਹੋਣ ਤੋਂ ਬਾਅਦ ਸਾਢੇ 3 ਮਹੀਨੇ ਹੋ ਗਏ ਜਿਹੜੇ ਚੁਣੇ ਹੋਏ ਨਮਾਇੰਦੇ ਐ ਉਹਨਾਂ ਨੂੰ ਅਗਰ ਜਦੋਂ ਉਹਨਾਂ ਦੀ ਓਥ ਨਹੀਂ ਹੁੰਦੀ ਜਦੋਂ ਤੱਕ ਉਹਨਾਂ ਦਾ ਸੌਂਚਕ ਸਮਾਗਮ ਨਹੀਂ ਹੁੰਦਾ ਤੋ ਉਦੋਂ ਤੱਕ ਕੋਈ ਕੰਮ ਨਹੀਂ ਕਰ ਸਕਦਾ ਤੋ ਫਿਰ ਤੱਕ ਚਾਹੇ ਚੋਣ ਹੋਈ ਹੈ ਤੇ ਚਾਹੇ ਨਹੀਂ ਹੋਈ ਉਹ ਤੇ ਕੋਈ ਬਰਾਬਰ ਹੈ ਤੋ ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਕੋਲੇ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਸੰਗੂਰ ਦੇ ਜਿਹੜੇ ਜਿੱਤੇ ਹੋਏ ਕਾਉਂਸਲ ਸਾਹਿਬਾਨ ਐ ਕਾਂਗਰਸ ਪਾਰਟੀ ਨੇ ਗੱਲ ਰੱਖੀ ਹੈ ਕਿ ਸਾਰੇ ਕਾਉਂਸਲ ਸਹਿਬਾਨਾਂ ਨੂੰ ਤੁਸੀਂ ਸਹੌਂ ਚਕਾਓ ਤਾਂ ਕਿ ਉਹ ਆਪਣਾ ਕੰਮ ਕਰ ਸਕਾਂ ਤੇ ਲੋਕ ਜਿਹੜੇ ਲੋਕਾਂ ਦੇ ਨਾਲ ਜੁੜੇ ਹੋਏ ਕੰਮ ਹੈ ਉਹਨਾਂ ਦੀਆਂ ਤਕਲੀਫਾਂ ਉਹਨਾਂ ਦਾ ਹੱਲ ਕਰਨ ਵਾਸਤੇ ਇਹ ਲੋਕ ਆਪਣੀ ਜ਼ਿੰਮੇਵਾਰੀ ਪੂਰੀ ਤਰੀਕੇ ਨਾਲ ਕਰ ਸਕਣ